ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੈਂ ਦਰਸ਼ਨ ਖੁਰਮੀ, ਪ੍ਰਧਾਨ ਜੀ।
ਅੱਜ ਚੋਣ ਹੋਈ ਹੈ, ਕੀ ਕਹੋਗੇ?
ਅੱਜ ਮੈਂ ਇਹੀ ਕ- ਕਹਿਣਾ ਚਾਹੁੰਦਾ ਜੀ, ਅ, ਸਾਡੇ ਯੂਨੀਅਨ ਦੇ ਸਮੂਹ ਮੈਂਬਰ ਸਾਰੇ ਇਕੱਠੇ ਹੋ ਕੇ ਜੀ ਇਹਨਾਂ ਨੇ ਬੜਾ ਉਪਰਾਲਾ ਕੀਤਾ ਜੀ। ਇਹਨਾਂ ਨੇ ਅ, ਇਹ ਬਹੁਤ ਹੀ ਪੂਰਨ ਜੋਰ ਤੇ ਮੈਨੂੰ ਅ, ਜੇ ਖੁਸ਼ੀ ਦਾ ਮੌਕਾ ਦਿੱਤਾ ਹੈ ਵੀ ਮੈਂ ਅਸੀਂ ਤੁਹਾਨੂੰ ਜੀ ਪ੍ਰਧਾਨ ਬਣਾਉਣਾ ਚਾਹੁੰਦੇ ਹਾਂ ਵੀ ਤਾਂ ਕਿ ਪਹਿਲਾਂ ਵੀ ਮੁਸ਼ਕਲਾਂ ਦਾ ਹੱਲ ਕਰਕੇ ਦਿੱਤਾ ਹੈ, ਹੁਣ ਵੀ ਇਹ ਮੁਸ਼ਕਲਾਂ ਦਾ ਹੱਲ ਕਰਕੇ ਤੁਸੀਂ ਦਿਓਗੇ। ਅੱਗੇ ਜਿਹੜੇ ਵੀ ਕੋਈ ਕੰਮਕਾਰ ਨੇ ਜੀ, ਉਹ ਕੰਮਕਾਰ ਦੀ ਪੂਰੀ ਰਣਨੀਤੀ ਨਾਲ, ਪੂਰੇ ਯੋਗ ਨਾਲ ਅਸੀਂ ਹਰ ਕੰਮ ਦੇ ਵਿੱਚ ਪਹਿਲ ਰੱਖਾਂਗੇ ਜੀ ਤੇ ਸਵਰਨਕਾਰ ਯੂਨੀਅਨ ਨੂੰ ਕਿਸੇ ਚੀਜ਼ ਦੀ ਅਸੀਂ ਤੱਤੀ ਵਾਹ ਨਹੀਂ ਲੱਗਣ ਦੇਵਾਂਗੇ ਜੀ। ਕੋਈ ਵੀ ਕਿਸੇ ਤਰ੍ਹਾਂ ਦਾ ਸਾਡੇ ਭਰਾ ਦਾ, ਭੈਣਾਂ ਦਾ ਕੰਮ ਹੈ ਜੀ, ਅਸੀਂ ਪਹਿਲ ਦੇ ਆਧਾਰ ਤੇ ਕਰਕੇ ਦੇਵਾਂਗੇ ਜੀ। ਸਾਡੀ ਯੂਨੀਅਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਮੁਸੀਬਤ ਆਉਂਦੀ ਹੈ, ਕੋਈ ਕਿਸੇ ਤਰ੍ਹਾਂ ਦਾ ਦੁੱਖ ਆਉਂਦਾ ਜੀ, ਅਸੀਂ ਤਨ ਮਨ ਦੇ ਨਾਲ ਨਾਲ ਖੜੇ ਹਾਂ ਜੀ।
ਕੀ ਕਹੋਗੇ?
ਪਹਿਲਾਂ ਤਾਂ ਖੁਰਮੀ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ, ਪ੍ਰਧਾਨ ਪ੍ਰਧਾਨ ਜੀ ਸਾਡੇ ਐਸੋਸੀਏਸ਼ਨ ਦੇ ਬਣੇ ਨੇ। ਬਾਕੀ ਸਾਨੂੰ ਉਮੀਦ ਹੈ ਵੀ ਇਹ ਤਨ ਮਨ ਧਨ ਨਾਲ ਪੂਰੀ ਸੇਵਾ ਕਰਨਗੇ। ਜੇ ਕੋਈ ਕਿਸੇ ਦੁੱਖ ਤਕਲੀਫ ਆਉਂਦੀ ਹੈ, ਸਾਨੂੰ ਪੂਰੀ ਉਮੀਦ ਹੈ ਕਿ ਖੁੱਲ੍ਹ ਕੇ ਅੱਗੇ ਆਉਣਗੇ।
ਪ੍ਰਧਾਨ ਪੂਰੇ ਹੋਣਗੇ?
ਹਾਂਜੀ ਹਾਂ, ਸਾਨੂੰ ਪੂਰਾ ਇਸ ਲਈ ਦੁਬਾਰਾ ਪ੍ਰਧਾਨ ਬਣਾਇਆ ਇਹਨਾਂ ਨੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।